ਜਦੋਂ 13 0 ਹੋ ਗਿਆ ਮੈਨੂੰ ਬਹੁਤ ਸੌਖਾ ਹੋ ਜੂ ਆ ਜਿਹੜੇ ਬੋਲਦੇ ਫਿਰਦੇ ਨੇ ਉਹ ਇੱਕ ਆਇਆ ਹੋਇਆ ਹੁਣ ਉਹ ਉਧਰੋਂ ਆਇਆ ਆਪਣਾ ਧੁੱਪਲਾ ਹੱਥ ਵਾਲੇ ਪਾਸਿਓ ਮੈਨੂੰ ਕਾਲਾ ਕੱਢਣ ਲੱਗਿਆਂ ਤੜਕੀ ਉਹ ਕਦੇ ਕਿਸੇ ਪਾਰਟੀ ਚ ਕਦੇ 6 ਪਾਰਟੀਆਂ ਬਦਲ ਲੀਆਂ 6 ਹੁਣ ਤਾਂ ਦੁਹਰ ਕਰਦਾ ਫਿਰਦਾ ਮੈਂ ਦੋ ਦੂਜੀ ਵਾਰੀ ਕਾਂਗਰਸ ਚ ਆਇਆ ਤੇ ਉਹੋ ਗੋਲਡੀ ਨੂੰ ਦੱਸੀ ਜਾਂਦਾ ਕਿ ਪਾਰਟੀਆਂ ਨਹੀਂ ਬਦਲਦੇ ਹੁੰਦੇ ਤੂੰ ਬੋਲੇਗਾ ਇਹ ਤਾਂ ਐ ਲੱਗਦਾ ਜਿਵੇਂ ਉਸਾਂ ਮਾਂ ਬਿਲਦੇਨ ਮੋਮਬਤੀਆਂ ਨਾਲ ਮਾਰਚ ਕਰਦਾ ਉਹ ਵੀ ਸ਼ਾਂਤੀ ਰੱਖਣੀ ਹੈ ਮੈਂ ਤਾਂ ਹੈਰਾਨ ਆ ਇੰਨਾ ਚਿਰ ਕਾਂਗਰਸ ਕਿਵੇਂ ਕੱਟ ਗਿਆ ਇਹ ਮੈਂ ਵਿਧਾਨ ਸਭਾ 'ਚ ਪੁੱਛਿਆ ਸੀ ਮੈਂ ਕਿਹੜੀ ਪਾਰਟੀ ਜਾਂ ਅੱਜ ਕੱਲ ਲਗਾ ਇੱਧਰ ਜੇ ਕੱਲਾ ਜੀ ਬੈਠਾ ਹੈ ਕਾਂਗਰਸ ਹੈ ਨਹੀਂ ਤੜਕੇ ਤੜਕੇ ਜੋ ਘਰੋਂ ਨਿਕਲਦੇ ਨਾ ਫਿਰ ਡਰਾਈਵਰ ਨੂੰ ਪੁੱਛਣਾ ਪੈਂਦਾ ਕਿਸੇ ਭੋਗ ਭੂਤ ਜਾਣ ਵੇਲੇ ਵੀ ਅੱਜ ਕੱਲ ਕਿਹੜੀ ਪਾਰਟੀ ਜਾਂ ਕਿਹੜੀ ਪਾਰਟੀ ਬਾਰੇ ਬੋਲਣਾ ਐਂ ਕਰਦੇ ਆ ਗਵਿੰਦਗੜ ਖੋਖਰ ਛੱਡਿਆ ਉਹਨਾਂ ਨੂੰ ਇਕੱਲੇ ਨੂੰ ਉਹਨੂੰ ਕਹਿੰਦਾ ਬਿਨਾਂ ਨੈਵੀਗੇਸ਼ਨ ਲਾਏ ਸੰਗਰੂਰ ਪਹੁੰਚ ਕੇ ਦਿਖਾ ਕਾਸ 10 ਬੰਦੇ ਨੂੰ ਪੁੱਛੂ ਭਾਈ ਜੀ ਸੰਗਰੂਰ ਜਾਣਾ ਸੀ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਸੁਨਾਮ ਗਏ ਤਾਂ ਸੁਖਪਾਲ ਸਿੰਘ ਖਹਿਰਾ ਤੇ ਖੂਬ ਤੰਜ ਕਸੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਲਜ਼ਾਮ ਲਗਾਇਆ ਕਿ ਸੁਖਪਾਲ ਸਿੰਘ ਖਹਿਰਾ ਸੰਗਰੂਰ ਦੇ ਪਿੰਡਾਂ ਬਾਰੇ ਕੁਝ ਨਹੀਂ ਜਾਣਦੇ ਵੋਟਾਂ ਜਿਹੜੀਆਂ ਮੰਗਣ ਆਇਆ ਇਹ ਕੋਈ ਆਪਦੇ ਭਤੀਜਿਆਂ ਵਾਸਤੇ ਜਾਂ ਆਪਦੇ ਪੁੱਤਾਂ ਨੂੰ ਨੌਕਰੀ ਦੇਣ ਵਾਸਤੇ ਨਹੀਂ ਤੁਹਾਡੇ ਵਾਸਤੇ ਆਇਆ ਜਦੋਂ 13 0 ਹੋ ਗਿਆ ਮੈਨੂੰ ਬਹੁਤ ਸੌਖਾ ਹੋ ਜੂ ਆ ਜਿਹੜੇ ਬੋਲਦੇ ਫਿਰਦੇ ਨੇ ਉਹ ਇੱਕ ਆਇਆ ਹੋਇਆ ਹੁਣ ਉਹ ਉਧਰੋਂ ਆਇਆ ਆਪਣਾ ਥੁਪਲਾ ਹੱਥ ਵਾਲੇ ਪਾਸਿਓਂ ਉਹ ਇੱਥੇ ਆ ਕੇ ਤੁਰੇ ਫਿਰਦਾ ਲੈ ਮੈਨੂੰ ਕਾਲਾ ਕੱਢਣ ਲੱਗਿਆਂ ਤੜਕੀ ਉਹ ਕਦੇ ਕਿਸੇ ਪਾਰਟੀ ਚ ਕਦੇ ਇੱਕ 6 ਪਾਰਟੀਆਂ ਬਦਲ ਲੀਆਂ 6 ਹੁਣ ਤਾਂ ਦੁਹਰ ਕਰਦਾ ਫਿਰਦਾ ਮੈਂ ਦੋ ਦੂਜੀ ਵਾਰੀ ਕਾਂਗਰਸ ਚ ਆਇਆ ਜੇ ਅਪਾ ਤਵੀਆਂ ਨਾਲ ਦੁਹਰ ਨਹੀਂ ਕਰਦੇ ਹੁਣ ਦੁਹਰ ਕਰਦਾ ਫਿਰਦਾ ਤੇ ਉਹੋ ਗੋਲਡੀ ਨੂੰ ਦੱਸੀ ਜਾਂਦਾ ਕਿ ਪਾਰਟੀਆਂ ਨਹੀਂ ਬਦਲਦੇ ਹੁੰਦੇ ਤੂੰ ਬੋਲੇਗਾ ਇਹ ਤਾਂ ਐ ਲੱਗਦਾ ਜਿਵੇਂ ਉਸਾਮਾ ਬਿਲ ਲਦੀਨ ਮੋਮਬਤੀਆਂ ਦਾ ਮਾਰਚ ਕੱਢਦਾ ਉਹ ਵੀ ਸ਼ਾਂਤੀ ਰੱਖਣੀ ਹੈ ਉਹ ਬੋਲੀ ਜਾਂਦੇ ਦੱਸੋ ਉਹ ਭਰਾ ਮੇਰੋ ਮੈਂ ਤਾਂ ਹੈਰਾਨ ਆ ਇੰਨਾ ਚਿਰ ਕਾਂਗਰਸ ਚ ਕਿਵੇਂ ਕੱਟ ਗਿਆ ਇਹ ਮੈਂ ਵਿਧਾਨ ਸਭਾ 'ਚ ਪੁੱਛਿਆ ਸੀ ਮੈਂ ਕਿਹੜੀ ਪਾਰਟੀ ਜਾਂ ਅੱਜ ਕੱਲ ਦਾ ਮਗਾ ਇੱਧਰ ਜੇ ਕੱਲਾ ਜੀ ਬੈਠਾ ਹੈ ਕਾਂਗਰਸ 'ਚ ਹੈ ਨਹੀਂ ਸੋ ਵੀਰੋ ਇਹ ਤਿੰਨ ਚਾਰ ਅਜੇ ਨੇ ਪੰਜਾਬ ਕੋਲੇ ਜਿਨ੍ਹਾਂ ਨੂੰ ਤੜਕੇ ਤੜਕੇ ਜੋ ਘਰੋਂ ਨਿਕਲਦੇ ਨੇ ਉਹਦੇ ਡਰਾਈਵਰ ਨੂੰ ਪੁੱਛਣਾ ਪੈਂਦਾ ਕਿਸੇ ਭੋਗ ਭੂਗ ਤੇ ਜਾਣ ਵੇਲੇ ਵੀ ਅੱਪਾ ਅੱਜ ਕੱਲ ਕਿਹੜੀ ਪਾਰਟੀ 'ਚ ਆਂ ਕਿਹੜੀ ਪਾਰਟੀ ਵੱਲ ਬੋਲਣਾ ਹੈ ਇਹਨੂੰ ਆਪ ਨਹੀਂ ਪਤਾ ਕਿਹੜੀ ਪਾਰਟੀ 'ਚ ਰਹੇ ਸੋ ਵੀਰੋ ਇਤਾਂ ਉਹ ਗੱਲ ਹੋ ਗਈ ਕਹਿੰਦੇ ਐਦਾਂ ਦਾ ਮਾਹੌਲ ਸੀ ਵੋਟਾਂ ਦਾ ਕਿਸੇ ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗੀ ਫੋਨ ਕੀਤਾ ਫਾਇਰ ਬ੍ਰਿਗੇਡ ਨੂੰ ਕਹਿੰਦਾ ਜੀ ਫਲਾਨੀ ਪਾਰਟੀ ਦੇ ਦਫ਼ਤਰ ਚੋਂ ਬੋਲਦਿਆਂ ਸਾਡੇ ਦਫ਼ਤਰ 'ਚ ਅੱਗ ਲੱਗੀ ਵਿਰੋਧੀਆਂ ਦੀ ਚਾਲ ਐ ਸਾਡੇ ਸਾਰੇ ਝੰਡੇ ਸਾਡੇ ਸਾਰੇ ਪੋਸਟਰ ਐਸੇ ਦਫ਼ਤਰ 'ਚ ਹੀ ਪਏ ਨੇ ਇਹ ਤਾਂ ਸਾਰੇ ਮੱਤ ਜਾਣਗੇ ਇਲੈਕਸ਼ਨ ਹਾਰ ਜਾਣਗੇ ਛੇਤੀ ਛੇਤੀ ਗੱਡੀਆਂ ਭੇਜੋ ਅੱਗ ਬੁਝਾਉਣ ਵਾਲੀਆਂ ਚਲੋ ਜੀ 5 ਮਿੰਟ ਬਾਅਦ ਉਸੇ ਬੰਦੇ ਨੇ ਫੇਰ ਫੋਨ ਕੀਤਾ ਹਰ ਵਗੇਟ ਚ ਕਹਿੰਦਾ ਜੀ ਕੋਈ ਗੱਡੀ ਭੇਜਣ ਦੀ ਲੋੜ ਨਹੀਂ ਕੋਈ ਕਹਿੰਦਾ ਕੋਈ ਅੱਗ ਬੁਝਾਉ ਜੰਤਰ ਭੇਜਣ ਦੀ ਲੋੜ ਨਹੀਂ ਉਹ ਕਹਿੰਦੇ ਕੀ ਗੱਲ ਜੀ ਅੱਗ ਤੇ ਕਾਬੂ ਪਾ ਲਿਆ ਕਹਿੰਦਾ ਨਹੀਂ ਅੱਗ ਤੇ ਨਹੀਂ ਕਾਬੂ ਪਾਇਆ ਮਈ ਪਾਰਟੀ ਬਦਲ ਲਈ ਕਹਿੰਦਾ ਹੁਣ ਉਹ ਵਿਰੋਧੀ ਪਾਰਟੀ ਦਾ ਦਫ਼ਤਰ ਹੈ ਮੱਚਣ ਦੋ ਸੜਨ ਦੋ ਸੋ ਇਹਨਾਂ ਦਾ ਕੋਈ ਪਤਾ ਨਹੀਂ ਭਾਈ ਕਦੋਂ ਪਾਰਟੀ ਬਦਲ ਲੈਣ ਤੇ ਨਾਲੇ ਇੱਥੇ ਆ ਕੇ ਤੁਹਾਨੂੰ ਪਤਾ ਨਹੀਂ ਕਲਚਰ ਦਾ ਅਮੀਤ ਨੇ ਕਹਿਤਾ 10 ਪਿੰਡਾਂ ਦੇ ਨਾਂ ਲੈ ਕੇ ਦਿਖਾ ਕਹਿੰਦਾ ਛਾਜਲੀ ਕਰਾਚੋ ਸੰਗਰੇੜੀ ਕੋਈ ਹੋਰ ਵੀ ਬੋਲੋ ਯਾਰ ਫਿਰ ਕਹਿੰਦਾ ਧੂਰੀ ਮੂਨਕ ਸੰਗਰੂ ਮੈਨੂੰ ਤਾਂ ਹੁਣ ਪਤਾ ਲੱਗਿਆ ਸੰਗਰੂਰ ਵੀ ਪਿੰਡ ਹੈ ਸੁਨਾਮ ਪਿੰਡ ਹੈ ਧੂਰੀ ਵੀ ਪਿੰਡ ਹੈ 10 ਪਿੰਡਾਂ ਦੇ ਨਾਂ ਨਹੀਂ ਬੋਲਨੇ ਹੁੰਦੇ ਆਗੇ ਤੁਸੀਂ ਇੱਥੇ ਸਾਡੇ ਲੋਕਾਂ ਦਾ ਸਾਡੇ ਮੇਰੇ ਮਾਲਵੇ ਵਾਲਿਆਂ ਦਾ ਤੁਸੀਂ ਟੈਸਟ ਲੈਣਾ ਸੋ ਵੀਰੋ ਦੋਨੇ ਹੱਥ ਖੜੇ ਕਰਕੇ ਅੱਜ ਦੱਸ ਦੋ ਕਿ ਅਸੀਂ ਆਪਣੇ ਧੀਆ ਪੋਤਾਂ ਦੇ ਨਾਲ ਆ ਸਭ ਤੋਂ ਵੱਡੀ ਕੁਰਸੀ ਤੁਹਾਡੇ ਪੁੱਤ ਕੋਲ ਆ ਸ਼ਹੀਦ ਉਧਮ ਸਿੰਘ ਕਾਲਜ ਦੇ ਸਟੂਡੈਂਟ ਕੋਲ ਆ ਮੇਰੇ ਨਾਨਕੇ ਨੇ ਇੱਥੇ ਸੋ ਸਭ ਤੋਂ ਵੱਡੀ ਕੁਰਸੀ ਆਪਣੇ ਕੋਲ ਆ ਪੂਰੀ ਦੁਨੀਆ 'ਚ ਮੰਨੀ ਜਾਂਦੀ ਹੈ ਕੁਰਸੀ ਇਹ ਔਰ ਸਾਰੇ ਦੇਸ਼ ਦੇ ਵਿੱਚ ਕਹਿੰਦੇ ਆ ਭਗਵੰਤਬਾਹ ਆ ਜੇ ਕੇਜਰੀਵਾਲ ਆ ਜੇ ਸੋ ਵੀਰੋ ਦੋਨੇ ਹੱਥ ਉੱਪਰ ਕਰ ਖੜੇ ਕਰਕੇ ਇੱਕ ਨਾਰਾ ਲਾ ਕੇ ਦੱਸ ਦਿਓ ਕਿ ਤੁਸੀਂ ਸਾਡੇ ਨਾਲ ਹੋ ਇਨਕਲਾਬ ਥੋੜਾ ਜਿਹਾ ਹੋਰ ਉੱਚੀ ਇੱਥੇ ਫਿਰਦਾ ਹੋਣਾ ਉਹਨੂੰ ਕਿਹੜਾ ਪਿੰਡਾਂ ਦਾ ਪਤਾ ਕਿਤੇ ਇੰਦਰੀ ਫਿਰਦਾ ਹੋਣਾ ਲੈ ਉਹਨੂੰ ਸ਼ਰਤ ਲਾ ਲਓ ਤੂੰ ਹੀ ਸ਼ਰਤ ਲਾ ਲਓ ਮੈਂ ਕਹਿੰਦਾ ਚਲੋ ਅੰਦਰਲੇ ਭਾਈ ਕੀ ਪਸ਼ੌਰ ਹੋਣੀ ਤਾਂ ਫੇਰ ਅੰਦਰ ਨੇ ਲੈ ਉਹਨੂੰ ਐ ਕਰਦੇ ਆ ਗਵਿੰਦਗੜ ਖੋਖਰ ਛੱਡਿਆ ਉਹਨਾਂ ਨੂੰ ਇਕੱਲੇ ਨੂੰ ਉਹਨੂੰ ਕਹਿੰਦਾ ਬਿਨਾਂ ਨੈਵੀਗੇਸ਼ਨ ਲਾਏ ਸੰਗਰੂਰ ਪਹੁੰਚ ਕੇ ਦਿਖਾ 10 10 ਬੰਦੇ ਨੂੰ ਪੁੱਛੂ ਭਾਈ ਜੀ ਸੰਗਰੂਰ ਜਾਣਾ ਸੀ ਕਿੱਦਨੂ ਜਾਂਦੀ ਹੈ ਰਾਹ ਭਾਈ ਕੀ ਪਸ਼ੌਰ ਤਾਂ ਫੇਰ ਅੰਦਰ ਹੈ ਪਾਪੜੇ ਬੱਲਰੇ ਤਾਂ ਦੂਰ ਨੇ ਉਹ ਭੂਲਣ ਠਸਕਾ ਤਾਂ ਬਾਹਲੀ ਦੂਰ ਨੇ ਉਹ ਇਧਰਲੇ ਪਾਸੇ ਸਮੁੰਦਗੜ ਛੰਨਾ ਆ ਇਧਰਲੇ ਪਾਸੇ ਸਾਡੇ ਪੰਡੋਰੀ ਸਾਹਿਬ ਦੇ ਜਿਹੜੇ ਪਿੰਡ ਨੇ ਤਾਂ ਬਹੁਤ ਦੂਰ ਨੇ ਆ ਸ਼ਾਦੀ ਹਰੀ ਆ ਰਾਤ ਰਾਣਾ ਇਹਦਾ ਨਾਂ ਤਾਂ ਅੰਗਰੇਜ਼ੀ ਚ ਲਿਖ ਕੇ ਵੀ ਦੇ ਦਿੱਤਾ ਵੀ ਨਹੀਂ ਪੜੇ ਜਾਣੇ ਉਤੋਂ ਐਂ ਕਰਨਾ ਚਾਹੁੰਦੇ ਤੁਸੀਂ ਸਾਡੇ ਸੰਗਰੂਆਂ ਨੂੰ ਐ ਸਮਝਦੇ ਹੋ ਵੀ ਐਂ ਪਾ ਦੇਣੇ ਉਹਨੇ ਅਸੀਂ ਬੋਟਾ ਸੁਨਾਮ ਹਲਕੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਗੁਰਮੀਤ ਸਿੰਘ ਮੀਤਿਹਰ ਲਈ ਪ੍ਰਚਾਰ ਕਰ ਰਹੇ ਸਨ ਇਸ ਵਾਰ ਸੰਗਰੂਰ ਦੇ ਵਿੱਚ ਮੁਕਾਬਲਾ ਦਿਲਚਸਪ ਹੈ ਆਮ ਆਦਮੀ ਪਾਰਟੀ ਨੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤਿਹਰ ਤੇ ਦਾ ਖੇਡਿਆ ਤਾਂ ਕਾਂਗਰਸ ਆਪਣੇ ਪੁਲਾਤਵਾਲੇ ਵਿਧਾਇਕ ਸੁਪਾਲ ਸਿੰਘ ਖਹਿਰਾ ਨੂੰ ਸੰਗਰੂਰ ਲੈ ਕੇ ਆਈ ਹੈ ਸ਼ੋਮਨੀਆ ਅਕਾਲੀ ਦਲ ਵੱਲੋਂ ਇਕਬਾਲ ਸਿੰਘ ਚੁੰਦਾ ਨੇ ਜਦੋਂ ਕਿ ਸ਼ੋਮਨੀਆ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਿਮਰਨਜੀਤ ਸਿੰਘ ਮਾਨ ਨੇ ਜੋ ਸੰਗਰੂਰ ਤੋਂ ਮੌਜੂਦਾ ਐਮਪੀ ਵੀ ਨੇ